ਦਾ ਪਾਰਟੀ ਲੈ ਕੇ ਆਈਆ ਤੇ ਜਿਹੜੇ ਸਾਡੇ ਵਰਗੇ ਨੇ ਕਿਉਂਕਿ ਅਸੀਂ 50000 ਰੁਪਏ ਭਰ ਕੇ ਮੇਰੀ ਮੈਸੇਜ ਦੀ ਫਾਈਲ ਅਪਲਾਈ ਕਰੀ 50000 ਰੁਪਏ ਭਰ ਕੇ ਮੈਂ ਆਪਦੀ ਫਾਈਲ ਅਪਲਾਈ ਕਰੀ ਖੈਰਾ ਸਾਹਿਬ ਤੋਂ ਪੁੱਛੋ ਵੀ ਇਹਨਾਂ ਨੇ ਸੰਗਰੂਰ ਲਈ ਫਾਈਲ ਅਪਲਾਈ ਕਰੀ ਕੋਈ ਇੱਕ ਵੀ ਰੁਪਈਆ ਲਾਇਆ ਤੇ ਉਸ ਤੋਂ ਬਾਅਦ ਇਹ ਮੇਰੇ ਤੋਂ ਵਫਾਦਾਰੀ ਦਾ ਸਬੂਤ ਮੰਗਦੇ ਨੇ ਹਾਂ ਮੈਂ ਵਫਾਦਾਰ ਹੈਗਾ ਪਾਰਟੀ ਨਾਲ ਵੀ ਸੀਗਾ ਅੱਜ ਵੀ ਹੈਗਾ ਪਰ ਅੱਜ ਮੈਂ ਦੇਖਿਆ ਕਿ ਜਿਹੜੀ ਪਿੰਡ ਤੋਂ ਬੇਬੇ ਮੇਰੀ 14 ਕਿਲੋਮੀਟਰ ਤੋਂ ਦੂਰ ਆ ਕੇ ਕੋਈ ਮੇਰੇ ਬੱਸ ਅੱਡੇ 'ਚ ਉਤਰਦੀ ਆ ਉਹਨੂੰ ਅੱਜ ਕੰਮ ਦੀ ਜ਼ਰੂਰਤ ਆ ਉਹਨੂੰ ਗੱਲਾਂ ਦੀ ਜ਼ਰੂਰਤ ਨਹੀਂ ਉਹਨੂੰ ਖੈਰਾ ਸਾਹਿਬ ਥੋੜੇ ਮੰਗੂ ਪੜਕਾਉ ਉਪਾਸ਼ਣ ਨਹੀਂ ਦੇਣੇ ਆਉਂਦੇ ਓਹੋ ਮੇਰੇ ਕੋ ਕੁਝ ਉਮੀਦ ਰੱਖਦੀ ਆ ਤੇ ਮੈਂ ਉਹ ਉਮੀਦ ਤਾਂ ਹੀ ਪੂਰੀ ਕਰਸਾ ਨਾ ਜੇ ਮੇਰੇ ਕੋਲ ਕੁਝ ਹੋਊਗਾ ਥੋੜੇ ਪਿੱਛੇ ਕਿਉਂ ਲੜੀ ਜਾਵਾ ਬਈ ਮੈਂ ਕਿਉਂ ਲੜਾਂ ਅੱਜ ਉਹੀ ਖੈਰਾ ਸਾਹਿਬ ਜਿਹੜਾ ਚਾਰ ਪੰਜ ਦਿਨ ਪਹਿਲਾਂ ਮੁੰਡਾ ਦਵੀਪ ਸਿੰਘ ਹੋਲਡੀ ਤੁਹਾਨੂੰ ਆਪਦੇ ਮੁੰਡੇ ਕਰਨ ਵਰਗਾ ਲੱਗਦਾ ਸੀ ਜਿਹਦੀ ਗੱਡੀ ਦੇ ਉੱਤੇ ਤੁਸੀਂ ਲਾਲ ਬੱਤੀ ਲਗਵਾ ਰਹੇ ਸੀ ਉਦੋਂ ਪਿਛਲੀ ਵੀਡੀਓ 'ਚ ਤੁਸੀਂ ਉਹੀ ਮੁੰਡੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੀ ਗੱਲ ਕਰ ਰਹੇ ਸੀ ਅੱਜ 2 ਦਿਨਾਂ ਬਾਅਦ ਹੀ ਉਹ ਮੁੰਡਾ ਕਰਪਟ ਹੋ ਗਿਆ ਉਹ ਮੁੰਡਾ ਕਰਪਟ ਹੋ ਗਿਆ ਮੈਂ 2 ਦਿਨ ਇਸ ਕਰਕੇ ਨਹੀਂ ਬੋਲਿਆ ਕਿ ਮੈਂ ਮੇਰੇ ਸਾਰੇ ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਦਿਖਾਉਣਾ ਚਾਹੁੰਦਾ ਸੀ ਮੈਂ 4 ਦਿਨ ਹੋ ਗਏ ਐਮਐਲਏ ਹੌਸਟਲ 'ਚ ਬੈਠੇ ਨੂੰ ਕਿਸੇ ਹਾਈ ਕਮਾਂਡ ਵਾਲੇ ਨੇ ਇੱਕ ਟੈਲੀਫੋਨ ਨਹੀਂ ਕਰਿਆ ਜਿਹੜਾ ਇਹ ਮੈਂ ਡਿਸੀਜਨ ਲੈਣਾ ਮੇਰੇ ਜਿਹੜੇ ਪ੍ਰਾਣੀ ਪੈਣਾ ਨੇ ਮੇਰੇ ਵਰਕਰ ਨੇ ਮੇਰੇ ਨਾਲ ਚੱਲੇ ਨੇ ਉਹਨਾਂ ਨਾਲ ਮੇਰਾ ਰਿਸ਼ਤਾ ਹਮੇਸ਼ਾ ਐਂ ਰਹੂਗਾ ਮੇਰਾ ਉਹਨਾਂ ਨਾਲ ਬੋਟਾਂ ਨਾਲ ਰਿਸ਼ਤਾ ਨਹੀਂ ਹੈਗਾ ਨਾ ਮੈਂ ਪਹਿਲਾਂ ਰੱਖਿਆ ਤੇਰਾ ਮੱਜੇ ਰੱਖਾਂ ਹਰੇਕ ਸੁਖ ਸੁੱਖ ਚ ਮੈਂ ਰਹੂਗਾ ਤੇ ਇੱਕ ਵਾਰ ਹੋਰ ਗੱਲ ਪੁੱਛਣੀ ਚਾਹਣਾ ਖੈਰਾ ਸਾਹਿਬ ਤੁਸੀਂ ਪਲਾਥਾ ਲੈਣ ਨੂੰ ਧੋਖਾ ਦੇਣਾ ਚਾਹ ਰਹੇ ਹੋ ਜਾਂ ਤੁਸੀਂ ਸੰਗਰੂਰ ਆ ਲੈਣ ਧੋਖਾ ਦੇਣਾ ਚਾਹ ਰਹੇ ਹੋ ਕਿਹਨੂੰ ਧੋਖਾ ਦਓਗੇ ਦੋਨਾਂ ਚ ਇੱਕ ਨੂੰ ਤਾਂ ਧੋਖਾ ਦਓਗੇ ਨਾ ਤੇ ਸੰਗਰੂਰ ਵਾਲੇ ਉਹ ਤੋਂ ਬਚ ਜਾਓ ਇਹਨੇ ਆਪਣੇ ਚ ਲੜਾਈਆਂ ਪਵਾ ਕੇ ਮੁੜ ਕੇ ਇਹਨੇ ਲੱਭਣਾ ਨਹੀਂ ਇਸ 임ਰਨਜੀਤ ਸਿੰਘ ਮਾਨ ਸਾਹਿਬ ਦੀਆਂ ਸਟੇਜਾਂ ਸ਼ੇਅਰ ਕਰਦਾ ਰਿਹਾ ਇਹ ਜਿੱਥੇ ਵੀ ਦੋ ਬੰਦੇ ਨੂੰ ਇਕੱਠੇ ਮਿਲਦੇ ਨੇ ਉੱਥੇ ਜਾ ਕੇ ਨੇ ਕੁਝ ਵੀ ਬੋਲਣਾ ਹੁੰਦਾ ਸਿਰਫ ਆਪੀ ਵਾਵਾ ਖੱਟਣੀ ਹੁੰਦੀ ਆ ਤੇ ਮੈਂ ਇੱਕ ਗੱਲ ਦੀ ਬੇਨਤੀ ਕਰਦਾ ਸਾਰੇ ਲੀਡਰਾਂ ਦਾ ਪਿਛਲੇ 2 ਦਿਨ ਚ ਤੁਸੀਂ ਨੇ ਚਿਹਰਾ ਦੇਖ ਲਿਆ ਮੈਂ ਕੁਝ ਨਹੀਂ ਸੀ ਬੋਲਿਆ ਕਿਉਂਕਿ ਮੇਰੇ ਮਾਪਿਓ ਨੇ ਠੀਕ ਆ ਮੈਂ ਕੌਮੈਂਟਾਂ ਚ ਨਹੀਂ ਵੜਿਆ ਕਹਿੰਦਾ ਸਭ ਤੁਹਾਡੇ ਵਾਂਗੂ ਪਰ ਮੇਰੇ ਘਰਦਿਆਂ ਨੇ ਮੇਰੀ ਬਹੁਤ ਚੰਗੀ ਮੈਨੂੰ ਐਜੂਕੇਸ਼ਨ ਦਿੱਤੀ ਆ ਪੰਜਾਬ ਯੂਨੀਵਰਸਿਟੀ ਤੱਕ ਪੜਾਇਆ ਮੈਨੂੰ ਤੇ ਮੈਂ ਆਪਦੇ ਬੋਲਾ ਦੇ ਵਿੱਚ ਮੈਂ ਆਪਦੀਆਂ ਗੱਲਾਂ ਦੇ ਵਿੱਚ ਬਹੁਤ ਤਰੀਕੇ ਨਾਲ ਗੱਲ ਕਰੂੰਗਾ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਜਿਹੀ ਜੀ ਭਾਸ਼ਾ ਚ ਮੇਰੇ ਨਾਲ ਗੱਲ ਕਰੋਗੇ ਮੈਂ ਉਹੀ ਜੀ ਭਾਸ਼ਾ ਚ ਜਵਾਬ ਦਵਾਂਗਾ ਮੈਨੂੰ ਸਭ ਕੁਝ ਕਰਨਾ ਆਉਂਦਾ ਇਹ ਮੇਰੀ ਪਹਿਲੀ ਵੀਡੀਓ ਸੀ ਸਿਰਫ ਮੈਂ ਦੱਸਣਾ ਸੀ ਲੋਕਾਂ ਨੂੰ ਕਿ ਯਾਰ ਮੇਰੇ ਨਾਲ ਇਹਨਾਂ ਨੇ ਕਿੰਨਾ ਧੋਖਾ ਕਰਿਆ ਅੱਜ ਉਹੀ ਵਿਚਾਰੇ ਵਰਕਰ ਨੇ ਜਿਨ੍ਹਾਂ ਦੇ ਹਰੇਕ ਦੁੱਖ ਸੁੱਖ ਚ ਮੈਂ ਹਾਜ਼ਰ ਹੋਇਆ ਹਰੇਕ ਜਗ੍ਹਾ ਤੇ ਮੈਂ ਉਹਨਾਂ ਨਾਲ ਲੜਿਆ ਡਟਿਆ ਚਾਹੇ ਟੋਲ ਦੀ ਗੱਲ ਹੋਵੇ ਚਾਹੇ ਧੋਕੇ ਦਿੱਲੀ ਜਾਣ ਦੀ ਗੱਲ ਹੋਵੇ ਅੱਜ ਉਹ ਵਿਚਾਰੇ ਥੋੜੇ ਮੰਗਰ ਲਾ ਕੇ ਕੋਈ ਮੈਨੂੰ ਗਦਾਰ ਕਹਿੰਦਾ ਕੋਈ ਮੈਨੂੰ ਕੁਛ ਕਹਿੰਦਾ ਸੋ ਇਹ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਇਹ ਚਿਹਰਾ ਥੋੜਾ ਮੈਂ ਨੰਗਾ ਕਰਨਾ ਸੀ ਉਹ ਲੋਕਾਂ ਸਾਹਮਣੇ ਵੀ ਇਹ ਕਹਿੰਦੇ ਕੀ ਨੇ ਤੇ ਕਰਦੇ ਕੀ ਨੇ ਮੜਾ ਸੋਚਿਓ ਵੀ ਤਿੰਨ ਦਿਨ ਪਹਿਲਾਂ ਵਾਲਾ ਦਲਵੀਰ ਸਿੰਘ ਗੋਲਡੀ ਜੀ ਨੇ ਤੇ ਬੱਤੀ ਲੱਗ ਰਹੀ ਸੀ ਇੱਕ ਦਿਨ ਕਿਵੇਂ ਉਹ ਕਰਪਟ ਹੋ ਗਿਆ ਇਹ ਸੋਚਣ ਵਾਲੀਆਂ ਗੱਲਾਂ ਨੇ ਇਹ ਮੈਨੂੰ ਪਤਾ ਜਾਂ ਮੇਰੇ ਪਰਿਵਾਰ ਨੂੰ ਪਤਾ ਵੀ ਇਹ ਕਿੰਨਾ ਫੈਸਲਾ ਔਖਾ ਲਿਆ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਜਿੰਨਾਂ ਨਾਲ ਮੈਂ ਲੜਿਆ ਸੀ ਨਾ ਅੱਜ ਮੇਰੀ ਉਹਨਾਂ ਨਾਲ ਹੀ ਬਾਹ ਫੜੀ ਆ ਤੇ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਬਾਈ ਜੀ ਮੁੱਖ ਮੰਤਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਕੁਝ ਨਹੀਂ ਚਾਹੀਦਾ ਮੈਂ ਤੁਹਾਡੀ ਪਾਰਟੀ ਜੁਆਇਨ ਕਰਕੇ ਅੱਜ ਮੈਂ ਵਰਕਰਾਂ ਦੀ ਕਤਾਰ ਦੇ ਵਿੱਚ ਸਭ ਤੋਂ ਆਖਰ ਦੇ ਵਿੱਚ ਖੜਾ ਹੋਣਾ ਮੈਨੂੰ ਮਨਜ਼ੂਰਾ ਪਰ ਮੈਂ ਕਿਉਂਕਿ ਸੈਲਫ ਰਿਸਪੈਕਟ ਦੀ ਗੱਲ ਆ ਤੇ ਆਪਦੀ ਸੈਲਫ ਰਿਸਪੈਕਟ ਤੋਂ ਉੱਤੇ ਕੋਈ ਗੱਲ ਨਹੀਂ ਹੁੰਦੀ ਤੇ ਉਹ 셀프 ਰਿਸਪੈਕਟ ਕਰਕੇ ਮੈਨੂੰ ਸਭ ਮਨਜ਼ੂਰਾ ਪਰ ਮੈਨੂੰ ੱੱਕਾ ਨਹੀਂ ਚੱਲੇ ਜਾਂਦਾ ਬਹੁਤ ਪਾਰਟੀ ਚ ਸਾਡੇ ਬੰਦੇ ਨੇ ਜਿਨ੍ਹਾਂ ਦੇ ਲਗਾਤਾਰ ਮੈਨੂੰ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਉਹਨਾਂ ਨੂੰ ਖੁਦ ਪਤਾ ਇੱਕ ਮੇਰਾ ਸਾਥੀ ਆ ਉਹਨੇ ਇਹਨਾਂ ਨੂੰ ਕਾਲ ਕਰੀ ਵੀ ਤੁਸੀਂ 골ਡੀ ਨੂੰ ਬਣਾਉਂਦੇ ਕਿਉਂ ਨਹੀਂ ਉਹ ਕਹਿੰਦਾ ਬਾਈ ਜੀ ਵੀ ਮੈਂ ਤੁਹਾਨੂੰ ਸ਼ਬਦ ਨਹੀਂ ਦੱਸ ਸਕਦਾ ਵੀ ਗੱਲ ਖਤਮ ਹੈ ਨਾ ਯਾਰ ਵੀ ਬਾਈ ਜੀ ਤੁਸੀਂ ਆਪਦਾ ਡਿਸੀਜਨ ਲੈ ਲਓ ਠੀਕ ਹੈ ਨਾ ਚੰਗੇ ਚੰਗੇ ਬੰਦਿਆਂ ਦੀਆਂ ਮੈਨੂੰ ਕਾਲਸ ਆਈਆਂ ਤਾਂ ਉਹ ਸਾਰੇ ਪਰ ਕਿਸੇ ਨਾ ਕਿਸੇ ਨੇ ਇਹ ਸ਼ੁਰੂਆਤ ਕਰਨੀ ਸੀ ਅੱਜ ਇੱਕ ਕੋਰਪੋਰੇਟ ਸਿਸਟਮ ਬਣਾਈ ਬੈਠੇ ਨੇ ਮੈਨੂੰ ਗੱਲ ਦੱਸੋ ਯਾਰ ਸੰਗਰੂਰ ਵਾਲਿਆਂ ਨੂੰ ਸੰਗਰੂਰ ਤੋਂ ਟਿਕਟ ਦਿੰਦੇ ਉਹਨਾਂ ਨੂੰ ਅਨੰਦਪੁਰ ਸਾਹਿਬ ਕਿਉਂ ਭੇਜਿਆ ਬਠਿੰਡੇ ਵਾਲਿਆਂ ਨੂੰ ਬਠਿੰਡੇ ਤੋਂ ਟਿਕਟ ਦਿੰਦੇ ਉਹਨਾਂ ਨੂੰ ਲੁਧਿਆਣਾ ਕਿਉਂ ਭੇਜਿਆ ਖਡੂਰ ਸਾਹਿਬ ਵਾਲਿਆਂ ਨੂੰ ਖਡੂਰ ਸਾਹਿਬ ਤੋਂ ਦਿੰਦੇ ਉਹਨਾਂ ਨੂੰ ਸੰਗਰੂਰ ਕਿਉਂ ਭੇਜਿਆ ਇਹ ਸੋਚਣ ਵਾਲੀਆਂ ਗੱਲਾਂ ਨੇ ਮੇਰੇ ਤੋਂ ਕਦੇ ਵੀ ਕੋਈ ਗਲਤੀ ਹੋ ਗਈ ਹੋਵੇ ਕੋਈ ਕਮੀ ਰਹਿ ਗਈ ਹੋਵੇ ਤਾਂ ਮਾਫ਼ ਕਰਿਓ ਇੱਕ ਮੈਂ ਗੱਲ ਹੋਰ ਕਹਿਣੀ ਚਾਹਣਾ ਵੀ ਅਪੇ ਕਿ ਤੁਸੀਂ ਨੇ ਆ ਉਹ ਜਿਹੜੇ ਬੁੜੇ ਜਿਹਾ ਵਾਲੀ ਵੀਡੀਓ ਦੇਖੀ ਹੋਣੀ ਆ ਤੁਸੀਂ ਨੇ ਜਿਹੜੀ ਤੁਸੀਂ ਪਾ ਰਹੇ ਹੋ ਠੀਕ ਆ ਉਹ ਉਹ ਬੰਦੇ ਨੇ ਇੱਕ ਗਲਤੀ ਕੀਤੀ ਠੀਕ ਹੈ ਨਾ ਉਹਦੀ ਉਹਦੇ ਪਾਪਾ ਦਾ ਫਲ ਉਹਨੂੰ ਮਿਲ ਜੂਗਾ ਪਰ ਅੱਜ ਜਿਹੜੀਆਂ ਤੁਸੀਂ ਸਾਰੇ ਜਣੇ ਉਹ ਵੀਡੀਓ ਦੁਆਰੇ ਸ਼ੇਅਰ ਕਰ ਰਹੇ ਹੋ ਤੁਸੀਂ ਵੀ ਬਰਾਬਰ ਦੇ ਭਾਗੀਦਾਰ ਹੋ ਬਰਾਬਰ ਦੇ ਸੋ ਮੈਂ ਤਾਂ ਮਿਹਨਤੀ ਕਰਕੇ ਉਰੇ ਤੱਕ ਆਇਆ ਲੜਾਈਆਂ ਲੜਕੀ ਉਰੇ ਤੱਕ ਆਇਆ ਫਿਰ ਕੀ ਹੋ ਗਿਆ ساری ਉਮਰ ਹੋਰ ਕਰਾਂਗੇ ਲੜਾਈਆਂ ਯਾਰ ਕੀ